ਪੈ ਗਿਆ ਪੰਗਾ। ਤੁਹਾਨੂੰ ਕਿਹਾ ਸੀਗਾ ਵਰਕ ਪਰਮਿਟ ਦੇ ਉੱਤੇ ਤੁਸੀਂ ਸਟੱਡੀ ਨਹੀਂ ਕਰ ਸਕਦੇ, ਪਰ ਜਿਹੜਾ ਕਾਨੂੰਨ ਦਾ ਕੜਾਹ ਬਣਾ ਕੇ ਤੁਹਾਨੂੰ ਜਿਹੜਾ ਗੁੰਮਰਾਹ ਕੀਤਾ ਗਿਆ ਸੀਗਾ ਕੰਸਲਟੈਂਟਸ ਵੱਲੋਂ ਕਿ ਦੇਖੋ ਜੀ, ਆਹ ਕਾਨੂੰਨ ਦਾ ਸੈਕਸ਼ਨ ਕਿਤੋਂ ਫੜ ਲਿਆ, ਦੂਜਾ ਕਾਨੂੰਨ ਦਾ ਸੈਕਸ਼ਨ ਕਿਤੋਂ ਫੜ ਲਿਆ, ਕੋਈ ਹੋਰ ਚੀਜ਼ ਦਿਖਾ ਕੇ ਤੁਹਾਨੂੰ ਕਹਤਾ ਜੀ ਤੁਸੀਂ ਕਰ ਸਕਦੇ ਹੈਗੇ ਹੋ। ਸੋ ਉਹਦੀ ਜਿਹੜੀ ਹੈ ਹੁਣ ਸਫਾਈ ਸਿੱਧਾ ਸਰਕਾਰ ਵੱਲੋਂ ਹੀ ਆ ਗਈ। ਸਰਕਾਰ ਨੇ ਇੱਕੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਆਪਣੀ ਵੈਬਸਾਈਟ ਅਪਡੇਟ ਕਰਦੇ ਹੋਏ, ਸੋ ਹੁਣ ਜੇ ਤੁਸੀਂ ਆਪਦਾ ਗੂਗਲ ਤੇ ਜਾ ਕੇ ਸਰਚ ਕਰੋਗੇ "who can apply for study", ਉਹਦੇ ਵਿੱਚ ਜਾ ਕੇ ਜਿਹੜਾ ਸਰਕਾਰੀ ਲਿੰਕ ਹੈਗਾ ਆ, I R C C the website ਜਿਹੜੀ ਹੈਗੀ ਹੈ, ਉਹਦੇ ਤੇ ਤੁਸੀਂ ਉਹ ਲਿੰਕ ਕਲਿੱਕ ਕਰੋਗੇ। ਉਹਦੇ ਵਿੱਚ ਤੁਸੀਂ ਉਹਨੂੰ ਸ- ਅ, ਜਦ ਖੋਲੋਗੇ, ਸਕਰੋਲ ਕਰਕੇ ਥੱਲੇ ਜਾਓਗੇ ਤਾਂ ਉੱਥੇ ਇੱਕ ਜਿਹੜੀ ਆਪਸ਼ਨ ਆ ਰਹੀ ਹੈ ਕਿ "who does not require a study permit to study inside Canada", ਉਹ ਤੇ ਕਲਿੱਕ ਕਰੋ। ਥੱਲੇ ਡ੍ਰੌਪ ਡਾਊਨ ਖੁੱਲੂਗਾ। ਪਹਿਲੀ ਆਪਸ਼ਨ ਜਿਹੜੀ ਸ਼ਾਰਟ ਟਰਮ ਸਟੱਡੀਜ਼ ਵਾਲੀ ਲਿਖੀ ਹੋਈ ਹੈ, ਉਹਦੇ ਵਿੱਚ ਕਲੀਅਰਲੀ ਮੈਂਸ਼ਨ ਕੀਤਾ ਹੈ ਕਿ ਜਿਹੜੇ ਆਪਣਾ ਕੈਨੇਡਾ ਸਟੱਡੀ ਕਰਨ ਦੇ ਲਈ ਹੀ ਆ ਰਹੇ ਨੇ, coming to study for a six months or less of a course, ਉਹ ਕਰ ਸਕਦੇ ਨੇ। ਜਿਹੜੇ ਵਿਜ਼ਿਟਰ ਵਜੋਂ ਆ ਰਹੇ ਨੇ ਜਾਂ ਉਹ ਸਟੱਡੀ ਕਰਨ ਦੇ ਪਰਪਸ ਲਈ ਆ ਰਹੇ ਨੇ। ਪਰ ਜੇ ਇਹ ਇੰਪੋਰਟੈਂਟ ਨਹੀਂ ਇਸ ਨੂੰ, ਹੁਣ ਜੇ ਥੱਲੇ ਜਾ ਕੇ ਤੁਸੀਂ ਦੇਖੋਗੇ, ਸਕਰੋਲ ਕਰੋਗੇ, ਉੱਥੇ ਲਿਖਿਆ ਹੋਇਆ ਹੈ "workers who do not require a study permit to study in Canada"। ਉਹ ਉਹਨਾਂ ਨੇ ਬੜਾ ਕਲੀਅਰਲੀ ਮੈਂਸ਼ਨ ਕਰਤਾ ਤੇ ਉਹਦੇ ਵਿੱਚ ਉਹਨਾਂ ਨੇ, ਸਰਕਾਰ ਨੇ ਕਲੀਅਰਲੀ ਬੋਲਡ ਅਕਸ਼ਰਾਂ ਦੇ ਵਿੱਚ ਮੈਂਸ਼ਨ ਕਰਤਾ ਹੈ ਕਿ ਜਿਨ੍ਹਾਂ ਦੇ ਵਰਕ ਪਰਮਿਟ ਸੱਤ ਜੂਨ ਦੋ ਹਜ਼ਾਰ ਤੇਈ ਤੋਂ ਪਹਿਲਾਂ ਦੇ ਇਸ਼ੂ ਹੋਏ ਨੇ ਜਾਂ ਮੇਨਟੇਨ ਸਟੇਟਸ 'ਚ ਸੀ, ਸਿਰਫ ਉਹੀ ਜਿਹੜੇ ਨੇ ਵਿਦਆਊਟ ਸਟੱਡੀ ਪਰਮਿਟ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਸਟੱਡੀ ਕਰ ਸਕਦੇ ਨੇ। ਪੈ ਗਿਆ ਪੰਗਾ। Section forty-one A non compliance to I R P A, ਹੁਣ ਤੁਹਾਡੀ ਪੀਆਰ ਐਪਲੀਕੇਸ਼ਨ ਵੀ ਰਿਫਿਊਜ਼ ਹੋਊਗੀ ਤੇ ਤੁਹਾਡਾ ਪੰਗਾ ਵੀ ਪਊਗਾ। ਪਿਛਲੇ ਸਾਲ ਸਰਕਾਰ ਨੇ ਇਹ ਵੀ ਰੂਲ ਚੇਂਜ ਕੀਤਾ ਸੀ ਕਿ ਜਿੰਨੇ ਪ੍ਰਾਈਵੇਟ ਇੰਸਟੀਟਿਊਸ਼ਨਸ ਨੇ, ਉਹਦੇ ਵਿੱਚ ਜਿੰਨੇ ਸਟੂਡੈਂਟ ਪੜ੍ਹ ਰਹੇ ਨੇ, ਉਹ ਸਾਰਿਆਂ ਦਾ ਵੇਰਵਾ ਇਹਨਾਂ ਨੂੰ ਜਿਹੜਾ ਜਮ੍ਹਾਂ ਕਰਾਉਣਾ ਜ਼ਰੂਰੀ ਹੈਗਾ। ਇਹ ਵੀ ਨਹੀਂ ਕਹਿ ਸਕਦੇ ਕੋਈ ਨਾ ਆਪਾਂ ਨਹੀਂ ਦੱਸਦੇ। ਸੋ ਹੁਣ ਤੁਸੀਂ ਕੀ ਕਰਨਾ ਹੈ ਕਿ ਜਿਹੜੇ ਉਹ ਕੰਸਲਟੈਂਟਸ ਨੇ ਵੀਡੀਓਜ਼ ਬਣਾਈਆਂ ਸੀ, ਉਹ ਵੀਡੀਓਜ਼ ਨੂੰ ਇਮੀਡੀਏਟਲੀ ਸੇਵ ਕਰਕੇ ਰੱਖ ਲਓ, ਇਸ ਤੋਂ ਪਹਿਲਾਂ ਉਹ ਡਿਲੀਟ ਕਰ ਦੇਣ ਉਹ ਵੀਡੀਓਜ਼ ਨੂੰ। ਜਾਂ ਇਹ ਵੀਡੀਓ ਦੇ ਰਿਸਪੌਂਸ ਦੇ ਵਿੱਚ ਕੋਈ ਵੀ ਕੰਸਲਟੈਂਟ ਵੀਡੀਓ ਬਣਾਉਂਦਾ ਹੈ ਕਿ ਨਹੀਂ, ਇਹ ਗਲਤ ਇਨਫੋਰਮੇਸ਼ਨ, ਉਹਨੂੰ ਸੇਵ ਜ਼ਰੂਰ ਕਰ ਲਿਓ। ਕੱਲ੍ਹ ਨੂੰ ਤੁਸੀਂ ਸਰਕਾਰ ਨੂੰ ਦੱਸ ਸਕੋ ਕਿ ਸਾਨੂੰ ਜਿਹੜਾ ਹੈ ਗਲਤ ਤਰੀਕੇ ਨਾਲ ਗਾਈਡ ਕੀਤਾ ਗਿਆ ਸੀਗਾ ਤੇ ਇਹਦਾ ਖਾਮਿਆਜ਼ਾ ਅਸੀਂ ਅੱਜ ਭੁਗਤ ਰਹੇ ਹੈਗੇ ਹਾਂ। ਜ਼ਰੂਰੀ ਨਹੀਂ ਹੈ ਕਿ ਹਰੇਕ ਨੂੰ ਸਰਕਾਰ ਟੰਗੇ, ਪਰ ਜਿਸ ਹਿਸਾਬ ਦੇ ਨਾਲ ਅੱਜ ਦੇ ਹਾਲਾਤ ਚੱਲ ਰਹੇ ਨੇ, ਸਰਕਾਰ ਚਾਹੁੰਦੀ ਸੀ ਕਿ ਤੁਸੀਂ ਜਾਣਬੁੱਝ ਕੇ ਗਲਤੀ ਕਰੋ, ਤੁਸੀਂ ਕੀਤੀ, ਤੁਹਾਨੂੰ ਰੋਕਿਆ ਵੀ, ਤੇ ਹੁਣ ਜਿਹੜਾ ਹੈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕੀ ਜਿਹੜੇ ਨੇ ਉਹ ਇਨਐਡਮਿਸਿਬਲ ਹੋ ਚੁੱਕੇ ਨੇ। ਹੁਣ ਕੀ ਇਹਦਾ ਖਾਮਿਆਜ਼ਾ ਜਿਹੜਾ ਹੈ ਜਿਹੜੇ ਇਹ ਠੱਗ ਕੰਸਲਟੈਂਟ ਨੇ ਜਾਂ ਝੂਠੇ ਬਲੌਗਰ ਨੇ ਜਾਂ ਲਾਲਚੀ ਪ੍ਰਾਈਵੇਟ ਕਾਲਜ ਵਾਲੇ ਨੇ, ਕੀ ਉਹ ਖਾਮਿਆਜ਼ਾ ਹੁਣ ਭੁਗਤਣਗੇ? ਕੀ ਉਹ ਫੀਸਾਂ ਰਿਫੰਡ ਕਰਨਗੇ? ਕੋਈ ਨਹੀਂ ਕਰਦਾ ਹੈਗਾ। ਖਾਮਿਆਜ਼ਾ ਐਂਡ ਆਫ ਦਾ ਡੇ, ਮੈਂ ਪਹਿਲਾਂ ਵੀ ਵੀਡੀਓ 'ਚ ਕਿਹਾ ਸੀਗਾ, ਨੁਕਸਾਨ ਕਿਹਨੂੰ ਹੋਇਆ? ਤੁਹਾਨੂੰ।